ਚਲੋ ਠੀਕ ਹੈ, ਸਟੂਡੈਂਟ ਵੀਜ਼ਾ ਤਾਂ ਅਸੀਂ ਡਿਸਕਸ ਕਰਦੇ ਹੀ ਰਹਿੰਦੇ ਹਾਂ, ਹਨਾ? ਉਸ ਤੋਂ ਇਲਾਵਾ ਕਿਹੜੀਆਂ category ਹੈਗੀਆਂ ਜਿਹੜਾ ਬਾਹਰ ਜਾ ਸਕਦੀ ਹੈ ਸਾਡੀ audience?
Ma'am, Canada ਦੇ ਵਿੱਚ ਵੈਸੇ ਤਾਂ ਬਹੁਤ ਸਾਰੇ ਵੇਜ਼ ਨੇ ਬਾਹਰ ਜਾਣ ਦੇ ਲਈ। ਜਿਵੇਂ ਜੇ ਆਪਾਂ ਗੱਲ ਕਰੀਏ ਟਿਪਸ ਤੇ, ਤਾਂ 80 ਤਰੀਕਿਆਂ ਨਾਲ ਅਸੀਂ Canada ਪਹੁੰਚ ਸਕਦੇ ਹਾਂ। ਬਟ ਜੋ ਸਾਡੀ ਕੰਟਰੀ ਦੇ ਵਿੱਚ ਫਾਲ ਕਰ ਰਹੇ ਨੇ, ਜਿਹਦੇ ਵਿੱਚ ਅਸੀਂ ਅਪਲਾਈ ਕਰ ਸਕਦੇ ਹਾਂ, ਉਹਦੇ ਲਈ ਜਿਵੇਂ ਇੱਕ ਕੈਂਡੀਡੇਟ ਸਭ ਤੋਂ ਪਹਿਲਾਂ ਤਾਂ ਵਿਜ਼ਿਟਰ ਤੇ ਜਾ ਸਕਦਾ ਹੈ, ਟੂਰਿਸਟ ਤੇ ਜਾ ਸਕਦਾ ਹੈ, ਉਸ ਤੋਂ ਇਲਾਵਾ ਸਟੂਡੈਂਟ ਤੇ ਜਾ ਸਕਦਾ ਹੈ। ਜੇ ਸਟੂਡੈਂਟ ਦੇ ਵਿੱਚ ਗੈਪ ਜ਼ਿਆਦਾ ਪੈ ਗਿਆ ਹੈ, ਤੁਸੀਂ ਵਰਕ ਤੇ ਜਾ ਸਕਦੇ ਹੋ। ਜੇ ਵਰਕ ਦੇ ਨਾਲ ਤੁਸੀਂ PR ਲੈਣਾ ਚਾਹੁੰਦੇ ਹੋ, ਤਾਂ ਅਸੀਂ PR ਵੀ ਤੁਹਾਡੀ ਜਿਹੜੀ ਹੈ ਨਾਲ ਅਪਲਾਈ ਕਰਾਉਂਦੇ ਹਾਂ। ਇਹ ਸਾਰੇ ਤਰੀਕੇ ਜਿਹੜੇ ਹੈ ਸਾਡੇ ਕੋਲ, ਅਸੀਂ ਤੁਹਾਨੂੰ ਪ੍ਰੋਵਾਈਡ ਕਰਦੇ ਹਾਂ। ਤੇ ਡਿਪੈਂਡ ਕਰਦਾ ਹੈ ਸਭ ਤੋਂ ਪਹਿਲਾਂ ਕਿ ਕੈਂਡੀਡੇਟ ਦੀ ਪ੍ਰੋਫਾਈਲ ਕੀ ਹੈ, ਕਿਉਂਕਿ ਬਹੁਤ ਇੱਕ ਮਿੱਥ ਹੁੰਦਾ ਹੈ ਕਿ ਹਰ ਬੱਚੇ ਨੂੰ ਗਾਈਡ ਸਟੂਡੈਂਟ ਹੀ ਕੀਤਾ ਜਾਂਦਾ ਹੈ, ਕਿਉਂਕਿ ਉਹਨਾਂ ਨੂੰ ਜ਼ਿਆਦਾ ਉਸ ਤੋਂ ਜ਼ਿਆਦਾ ਨੌਲੇਜ ਨਹੀਂ ਹੁੰਦੀ, ਟਾਈ ਅਪਸ ਨਹੀਂ ਹੁੰਦੇ and they don't even licence ਨਹੀਂ ਹੁੰਦਾ ਉਹਨਾਂ ਦੇ ਕੋਲ, ਸਰਕਾਰ ਵੱਲੋਂ ਨਹੀਂ ਹੁੰਦਾ ਉਹਨਾਂ ਦੇ ਕੋਲੋਂ, ਨਹੀਂ ਹੁੰਦੀ ਗਾਈਡਲਾਈਨ ਨਹੀਂ ਹੁੰਦੀ ਕਿਵੇਂ ਤੁਹਾਨੂੰ ਗਾਈਡ ਕਰਨਾ ਹੈ। ਤੇ ਸਭ ਤੋਂ ਪਹਿਲਾਂ ਤਾਂ ਅਸੀਂ ਆਪਣੀ ਕੰਪਨੀ ਦੇ ਬਾਰੇ ਦੱਸ ਦਿੰਦੇ ਹਾਂ।
ਜੀ।
ਅਸੀਂ ਗਵਰਨਮੈਂਟ ਆਫ ਇੰਡੀਆ ਤੋਂ, ਮਿਨਿਸਟਰੀ ਆਫ ਐਕਸਟਰਨਲ ਅਫੇਅਰ ਤੋਂ ਸਾਡੇ ਕੋਲ ਲਾਇਸੈਂਸ ਹੈ। We can provide you work permit, we can help you in PR। ਤੇ ਉਸ ਤੋਂ ਇਲਾਵਾ ਅਸੀਂ ਸਟੂਡੈਂਟ ਵੀਜ਼ਾ ਵੀ ਡੀਲ ਕਰ ਰਹੇ ਹਾਂ। ਜੇ ਕੈਂਡੀਡੇਟ ਦਾ ਪ੍ਰੋਫਾਈਲ ਬਹੁਤ ਵਧੀਆ ਹੈ ਤੇ ਉਹ ਸਟੂਡੈਂਟ ਵੀਜ਼ਾ ਤੇ ਜਾਣਾ ਚਾਹੁੰਦਾ ਹੈ, ਅਸੀਂ ਬੱਚੇ ਦੀ ਐਡਮਿਸ਼ਨ ਤੋਂ ਲੈ ਕੇ ਪੋਸਟ ਲੈਂਡਿੰਗ ਸਰਵਿਸਿਜ਼ ਤੱਕ ਬੱਚੇ ਦੀ ਹੈਲਪ ਜਿਹੜੀ ਹੈ ਉਹ ਕਰਦੇ ਹਾਂ।
ਓਕੇ, ਸੋ ਬਿਲਕੁਲ ਜੀ ਕਿ ਮਤਲਬ ਕਿ ਸਾਰੇ ਸੋਲੂਸ਼ਨ ਤੁਹਾਨੂੰ ਮਿਲ ਜਾਣਗੇ, ਸਿਰਫ ਸਟੂਡੈਂਟ ਹੀ ਨਹੀਂ ਬਲਕਿ ਜਿਹੜੇ ਹੋਰ ਵੀ ਸਾਡੀ ਆਡੀਅੰਸ ਦੇਖ ਰਹੇ ਹੈਗੀ ਆ, ਕਿਸੇ ਨੇ ਹੋਰ ਕੋਈ ਐਪਲੀਕੈਂਟ ਹੈਗਾ ਜਿਨ੍ਹਾਂ ਨੇ PR ਤੇ ਜਾਣਾ ਚਾਹੁੰਦੇ ਨੇ, ਵਰਕ ਪਰਮਿਟ ਤੇ ਜਾਣਾ ਚਾਹੁੰਦੇ ਨੇ, goviza ਦੇ ਤੁਸੀਂ ਆਫਿਸ ਦੇ ਵਿੱਚ ਪਹੁੰਚ ਸਕਦੇ ਹੋ ਜੀ ਤੇ ਤੁਹਾਨੂੰ ਸਾਰੀਆਂ ਕੈਟਾਗਰੀਜ਼ ਦੇ ਵਿੱਚ ਤੁਸੀਂ ਬਾਹਰ ਜਾਣ ਦਾ ਤੁਹਾਨੂੰ ਮੌਕਾ ਮਿਲ ਜਾਏਗਾ। ਅੱਛਾ ਮੈਮ, ਜਿਵੇਂ ਕਿ ਤੁਹਾਡੇ ਕੋਲ ਲਾਇਸੈਂਸ ਹੈ, ਤੁਸੀਂ ਜ਼ਿਆਦਾ ਕਲੀਅਰਲੀ ਦੱਸ ਸਕਦੇ ਹੋ। ਚਲੋ PR ਨੂੰ ਮੈਂ ਪਹਿਲਾਂ ਸਾਈਡ ਤੇ ਰੱਖਾਂਗੀ, ਪਹਿਲਾਂ ਮੈਂ ਵਰਕ ਪਰਮਿਟ ਤੇ ਆਵਾਂਗੀ, ਹੈ ਨਾ? ਕਿਉਂਕਿ ਸਾਰੇ ਜਾਣੇ ਕਹਿੰਦੇ ਕਿ ਵਰਕ ਪਰਮਿਟ ਤਾਂ ਲੱਗਦਾ ਹੀ ਨਹੀਂ, ਐਵੇਂ ਹੀ ਬਸ ਸਿਰਫ ਇੱਕ ਅਫਵਾਹ ਫੈਲਾਈ ਗਈ ਹੈ, ਇਹਦੇ ਨਾਮ ਤੇ ਠੱਗੀਆਂ ਬਹੁਤ ਹੁੰਦੀਆਂ ਨੇ। ਈਵਨ ਅਸੀਂ ਨਿਊਜ਼ਪੇਪਰ ਵੀ ਦੇਖਦੇ ਹਾਂ, ਉਹਦੇ ਤੇ ਵੀ ਲਿਖਿਆ ਹੁੰਦਾ ਜੀ ਇੰਨੇ ਕੰਮ ਕਰਨ ਵਾਲਿਆਂ ਦੀ ਲੋੜ ਹੈ Canada ਦੇ ਵਿੱਚ, ਅਮਰੀਕਾ ਦੇ ਵਿੱਚ, ਜਿਹਦੇ ਨਾਮ ਤੇ ਠੱਗੀਆਂ ਬਹੁਤ ਹੁੰਦੀਆਂ। ਸੋ ਤੁਹਾਡੇ ਕੋਲ ਜਾਣਨਾ ਚਾਹਾਂਗੀ, ਵਰਕ ਪਰਮਿਟ ਨਾਮ ਦੀ category ਹੈਗੀ ਆ, ਫਾਲ ਕਰਦੀ ਹੈ ਇਸ ਟਾਈਮ?
ਬਿਲਕੁਲ ਰਾਈਟ। ਬਿਲਕੁਲ ਮੈਮ, ਮੈਂ ਤਾਂ ਸਭ ਤੋਂ ਪਹਿਲਾਂ ਇਹੀ ਕਹਾਂਗੀ, ਤੁਸੀਂ ਸਾਡੇ ਜਿਹੜੇ ਪ੍ਰੀਵੀਅਸ ਵੀਜ਼ਾਸ ਹੈ, ਜਿਹੜਾ ਸਾਡਾ ਇੰਸਟਾ ਤੇ ਪੇਜ ਹੈ, ਫੇਸਬੁੱਕ ਤੇ ਪੇਜ ਹੈ, ਭਾਵੇਂ ਤੁਸੀਂ ਆਫਿਸ ਆ ਕੇ ਵਿਦ ਸਕਸੈਸ ਸਟੋਰੀ ਜਿਹੜੇ ਕੈਂਡੀਡੇਟ ਆਲਰੇਡੀ ਉੱਥੇ ਪਹੁੰਚੇ ਨੇ। Even next month I'll try to give you footage from Canada also.
ਹੂੰ
ਜਿੰਨੇ ਵੀ ਸਾਡੇ ਕੈਂਡੀਡੇਟ ਆਲਰੇਡੀ Canada ਨੇ, ਅਸੀਂ ਉਹਨਾਂ ਦੀ ਤੁਹਾਨੂੰ ਇੱਕ ਉੱਥੇ ਦੀ ਰਿਕਾਰਡਿੰਗ ਵੀ ਪ੍ਰੋਵਾਈਡ ਕਰਾਂਗੇ ਕਿ ਕਿਵੇਂ ਅਸੀਂ ਉਹਨਾਂ ਨੂੰ ਹੈਲਪ ਕੀਤਾ ਹੈ ਤੇ ਕਿਵੇਂ ਉਹਨਾਂ ਦੀ ਜਿਹੜੀ PR ਹੈ, ਉਸ PR ਤੱਕ ਉਹ ਉੱਥੇ ਪਹੁੰਚੇ ਨੇ।
ਹੂੰ।
ਤੇ ਇਸ ਤੋਂ ਇਲਾਵਾ ਡਿਪੈਂਡ ਪ੍ਰੋਫਾਈਲ ਤੇ ਹੀ ਕਰਦਾ ਹੈ ਤੇ ਐਦਾਂ ਦਾ ਕੋਈ ਕਦੇ ਬਲਕ ਨਹੀਂ ਆਂਦਾ ਕਿ ਵਰਕਰ ਦੀ ਰਿਕੁਆਇਰਡ ਹੈ, because ਉੱਥੇ ਆਲਰੇਡੀ ਜਿਹੜੇ ਸਟੂਡੈਂਟ ਹੈ ਉਹਨਾਂ ਨੂੰ ਵੀ ਉੱਥੇ ਕੰਮ ਚਾਹੀਦਾ ਹੈ। ਇਹ ਬਹੁਤ ਸਪੈਸੀਫਿਕ ਹੁੰਦਾ ਹੈ, ਪਾਰਟਿਕੂਲਰਲੀ ਇੱਕ ਪ੍ਰੋਫਾਈਲ ਦੀ ਮੈਚਿੰਗ EMPLOYER ਨਾਲ ਕਰਨੀ ਪੈਂਦੀ ਹੈ, ਉੱਥੇ ਦੀ ਪ੍ਰੋਵਿੰਸ ਨਾਲ ਕਰਨੀ ਪੈਂਦੀ ਹੈ ਕਿ ਉੱਥੇ ਓਨੇ ਪੁਆਇੰਟਸ ਬਣਦੇ ਵੀ ਹੈਗੇ ਹੈ ਕਿ ਨਹੀਂ। ਸਿਰਫ ਜਾਣਾ ਹੀ ਸਾਡਾ ਮਕਸਦ ਨਹੀਂ ਹੁੰਦਾ, ਬੱਚੇ ਨੂੰ ਪਹੁੰਚਾ ਕੇ ਉੱਥੇ ਉਹਦੀ ਸੈਟਲਮੈਂਟ ਵੀ ਸਾਡਾ ਹੀ ਜਿਹੜਾ ਇੱਕ ਜ਼ਿੰਮਾ ਹੁੰਦਾ ਹੈ।